ਦਿੱਲੀ ਦੇ ਇਤਿਹਾਸਕ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਲਾਲ ਕਿਲ੍ਹੇ ਤੱਕ ਦੇ ਰਸਤੇ ਦੀ ਸੰਗਤ ਵੱਲੋਂ ਸਫਾਈ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਸੰਗਤ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਨੇ ਹਾਜ਼ਰੀ ਲਵਾਈ ਅਤੇ ਸੇਵਾ ਦੇ ਵਿੱਚ ਹਿੱਸਾ ਲਿਆ। ਉਹਨਾਂ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮਾਗਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਲੀ ਸਰਕਾਰ ਦੇ ਸਹਿਯੋਗ ਨਾਲ ਲਾਲ ਕਿਲ੍ਹੇ ਤੇ ਕਰਵਾਏ ਜਾ ਰਹੇ ਨੇ। ਇਸ ਲਈ ਸੰਗਤ ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰੇ।
ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਮਹਾਨ ਸ਼ਹੀਦੀ ਦਿਵਸ ਆ ਰਿਹਾ ਹੈ, ਉਸ ਨੂੰ ਸਮਰਪਿਤ ਕੱਲ ਇੱਥੇ ਵੱਡੇ ਨਗਰ ਕੀਰਤਨ ਕੀਰਤਨ ਦਰਬਾਰ ਸਜਾਏ ਜਾਣੇ ਆ। ਉਹਦੇ ਵਾਸਤੇ ਸੀਸਗੰਜ ਸਾਹਿਬ ਤੋਂ ਪੂਰੇ ਲਾਲ ਕਿਲੇ ਤੱਕ ਦੇ ਸਾਰੇ ਇਸ ਰਸਤੇ ਦੀ ਕੋਰੀਡੋਰ ਦੀ ਧੁਆਈ ਕੀਤੀ ਗਈ ਆ, ਝਾੜੂ ਸੇਵਾ ਕੀਤੀ ਗਈ ਆ। ਕੱਲ ਗੁਰੂ ਸਾਹਿਬ ਮਹਾਰਾਜ ਨੇ ਆਪ ਇੱਥੋਂ ਸਵਾਰੀ 'ਚ ਜਾਣਾ ਹੈ। ਕੱਲ ਵੀ ਸੰਗਤਾਂ ਇਸੇ ਤਰ੍ਹਾਂ ਇੱਥੇ ਰਹਿਣਗੀਆਂ। ਪੂਰੇ ਇਲਾਕੇ ਨੂੰ ਇਸ ਤਰੀਕੇ ਨਾਲ ਸਾਫ਼ ਕੀਤਾ ਜਾ ਰਿਹਾ ਕਿ ਗੁਰੂ ਸਾਹਿਬ ਜਿਸ ਸਥਾਨ ਤੋਂ ਨਿਕਲਣ ਉਨੀ ਪਵਿੱਤਰਤਾ ਹੋਵੇ, ਉਹਨਾਂ ਸੜਕਾਂ ਦੀ ਧੁਆਈ ਕੀਤੀ ਜਾ ਰਹੀ ਆ। ਸੋ ਮੈਂ ਬਹੁਤ ਸੰਗਤਾਂ ਧੰਨਵਾਦ ਕਰਦਾ, ਹਜ਼ਾਰਾਂ ਦੀਆਂ ਸੰਗਤਾਂ ਦੇ ਇਕੱਠ ਔਰ ਹਜ਼ਾਰਾਂ ਦੀ ਸੰਗਤਾਂ ਦੀ ਤਾਦਾਦ ਜੋ ਇੱਥੇ ਝਾੜੂ ਜੱਥੇ ਔਰ ਸੰਗਤਾਂ ਪਹੁੰਚੀਆਂ ਸੇਵਾ ਵਾਸਤੇ, ਉਹਨਾਂ ਚਰਨਾਂ 'ਚ ਮੈਂ ਸੀਸ ਨਵਾ ਕੇ ਉਹਨਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ ਹਾਂ। ਤੁਸੀਂ ਇੰਨੀਆਂ ਵੱਡੀਆਂ ਸੇਵਾਵਾਂ ਦੇ ਰਹੇ ਜੇ, ਪ੍ਰਮਾਤਮਾ ਤੁਹਾਡੇ ਘਰਾਂ 'ਚ ਖੁਸ਼ੀਆਂ ਦੇਵੇ। ਸਾਰੇ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸ ਮਹਾਨ ਸ਼ਹਾਦਤ ਨੂੰ ਅਸੀਂ ਜਨ ਜਨ ਤਾਈਂ ਪਹੁੰਚਾ ਸਕੀਏ, ਸਾਡਾ ਇਹੀ ਇੱਕ ਕੋਸ਼ਿਸ਼ ਆ। ਦਿੱਲੀ ਸਰਕਾਰ ਵੀ ਇਸ ਕੋਸ਼ਿਸ਼ 'ਚ ਆਪਣੀ ਛੋਟੀ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰਦੀ ਪਈ ਆ। ਅਸੀਂ ਦਾਸ ਸਾਰੇ ਮਿਲ ਕੇ ਗੁਰੂ ਸਾਹਿਬ ਦਾ ਜਿੰਨਾ ਸ਼ੁਕਰਾਨਾ ਕਰੀਏ, ਜਿੰਨੀ ਸੇਵਾ ਕਰੀਏ, ਉਨੀ ਥੋੜੀ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜੀ ਇਹ ਸ਼ਤਾਬਦੀ ਹੈ, ਬੜੇ ਵੱਡੇ ਪੱਧਰ ਦੇ ਉੱਤੇ ਲਾਲ ਕਿਲ੍ਹੇ ਦੇ ਉੱਤੇ ਮਨਾਈ ਜਾ ਰਹੀ ਹੈ। ਔਰ ਕੱਲ੍ਹ ਤੋਂ ਤੇਈ ਤਰੀਕ, ਚੌਵੀ ਤਰੀਕ ਔਰ ਪੱਚੀ ਤਰੀਕ ਨੂੰ ਲਗਾਤਾਰ ਜਿਹੜੇ ਹੈ ਇੱਥੇ ਸਮਾਗਮ ਹੋਣੇ ਹੈ ਲਾਲ ਕਿਲ੍ਹੇ ਦੇ ਮੈਦਾਨ ਦੇ ਵਿੱਚ। ਔਰ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਹੈ ਉਹ ਗੁਰਦੁਆਰਾ ਸੀਸਗੰਜ ਸਾਹਿਬ, ਭਾਈ ਮਤੀ ਦਾਸ ਚੌਂਕ, ਭਾਈ ਸਤੀ ਦਾਸ ਚੌਂਕ, ਭਾਈ ਦਿਆਲਾ ਜੀ ਚੌਂਕ, ਜਿਹੜਾ ਜਿਹੜੀ ਉੱਥੇ ਉਹਨਾਂ ਦੀ ਯਾਦਗਾਰ ਹੈ, ਉਸ ਸਥਾਨ ਤੋਂ ਇਹ ਮਹਾਰਾਜ ਦਾ ਸਰੂਪ ਚੱਲਣਾ ਔਰ ਇੱਥੇ ਆ ਕੇ ਕੀਰਤਨ ਦੇ ਸਮਾਗਮ ਹੋਣੇ ਆ। ਸੋ ਉਸ ਉਪਲਕਸ਼ ਦੇ ਵਿੱਚ ਸੰਗਤਾਂ ਦੀ ਬੜੀ ਭਾਵਨਾ ਸੀ ਕਿ ਅਸੀਂ ਆਪਣੇ ਹੱਥੀਂ ਸੇਵਾ ਕਰੀਏ ਕਿ ਉਹ ਸਥਾਨ ਜਿੱਥੋਂ ਗੁਰੂ ਸਾਹਿਬ ਨੇ ਨਿਕਲਣਾ ਉਹਨੂੰ, ਕਿਉਂਕਿ ਇਹ ਚਲਦੀ ਸੜਕ ਹੈ ਚਾਂਦਨੀ ਚੌਕ ਦੀ, ਲੋਕਾਂ ਦੇ ਉੱਤੇ ਇੱਥੇ ਆ ਕੇ ਕਿਧਰੇ ਗੰਦ ਵੀ ਗਿਰਦਾ ਹੈ, ਲੋਕ ਪਾਨ ਬੀੜੀਆਂ ਵੀ ਥੁੱਕਦੇ ਨੇ। ਸੋ ਇਹਦੀ ਸਫਾਈ ਆਪਣੀ ਹੱਥੀਂ ਕਰਨਾ ਚਾਹੁੰਦੇ ਸੀ। ਸਫਾਈਆਂ ਸਰਕਾਰਾਂ ਕਰਾਉਂਦੀਆਂ ਨੇ, ਐਮਸੀਡੀ ਕਰਾਉਂਦੀ ਹੈ, ਮਗਰ ਕਿਧਰੇ ਨਾ ਕਿਧਰੇ ਕੋਤਾਹੀਆਂ ਰਹਿ ਜਾਂਦੀਆਂ। ਅੱਜ ਜਿਸ ਤਰੀਕੇ ਦੇ ਨਾਲ ਸੰਗਤ ਦੀ ਭਾਵਨਾ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ। ਝਾੜੂਆਂ ਨੂੰ ਲੈ ਕੇ ਪਾਣੀ ਦੇ ਟੈਂਕਰ ਇੱਥੇ ਬੁਲਾਏ ਗਏ ਸੀ ਔਰ ਨਾਲ ਹੀ ਜਿਹੜੇ ਸਰਫ ਪਾ ਪਾ ਕੇ ਸੜਕਾਂ ਸਾਫ਼ ਕੀਤੀਆਂ ਨੇ, ਇਹ ਵਾਕਈ ਭਾਵਨਾ ਦੱਸਦੀ ਹੈ ਕਿ ਲੋਕ ਆਪਣੇ ਗੁਰੂ ਪ੍ਰਤੀ ਕਿੰਨਾ ਪਿਆਰ ਰੱਖਦੇ ਨੇ, ਕਿੰਨਾ ਸਤਿਕਾਰ ਰੱਖਦੇ ਨੇ। ਔਰ ਤੁਸੀਂ ਦੇਖ ਸਕਦੇ ਹੋ, ਹਾਲੇ ਵੀ ਉਹ ਸੇਵਾ ਚਾਲੂ ਹੈਗੀ ਉਸ ਵਕਤ ਇੱਥੇ ਤੱਕ। ਸੋ ਛੋਟੇ ਜਿਹੇ ਪੈਂਡੇ ਦੇ ਉੱਤੇ ਇੰਨੀ ਹਜ਼ਾਰਾਂ ਦੀ ਗਿਣਤੀ ਸੰਗਤ ਆਣੀ, ਇਹ ਇੱਕ ਬੜਾ ਮਾਇਨਾ ਰੱਖਦੀ ਹੈ। ਔਰ ਸਾਨੂੰ ਪੂਰੀ ਉਮੀਦ ਹੈ ਕਿ ਕੱਲ੍ਹ ਜਿਸ ਵਕਤ ਗੁਰੂ ਸਾਹਿਬ ਦੀ ਇੱਥੇ ਸਵਾਰੀ ਆਏਗੀ, ਉਸ ਵਕਤ ਇੱਥੇ ਪੈਰ ਰੱਖਣ ਦੀ, ਤਿਨਕਾ ਰੱਖਣ ਦੀ ਵੀ ਜਗ੍ਹਾ ਨਹੀਂ ਹੋਏਗੀ।
ਜਿਨ੍ਹਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਲ ਕਿਲੇ ਦੇ ਮੈਦਾਨ ਤੇ ਵੱਡੇ ਪੱਧਰ ਦੇ ਉੱਤੇ ਸਮਾਗਮ ਕਰਾਏ ਜਾ ਰਹੇ ਹਨ। ਤੇਈ ਤੋਂ ਲੈ ਕੇ ਪੱਚੀ ਤਰੀਕ ਤੱਕ ਵੱਡੇ ਕੀਰਤਨ ਸਮਾਗਮ ਹੈ। ਇਸ ਰਸਤੇ ਤੇ, ਜਿਸ ਰਸਤੇ ਤੋਂ ਅਸੀਂ ਚੱਲ ਰਹੇ ਹਾਂ, ਗੁਰਦੁਆਰਾ ਸੀਸਗੰਜ ਸਾਹਿਬ ਤੋਂ ਲੈ ਕੇ ਲਾਲ ਕਿਲੇ ਤੱਕ, ਇਸ ਰਸਤੇ ਤੋਂ ਤਿੰਨੋਂ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ, ਗੁਰੂ ਮਹਾਰਾਜ ਦੀ ਸਵਾਰੀ ਇੱਥੋਂ ਜਾਣੀ ਹੈ। ਸੰਗਤਾਂ ਨੂੰ ਕਾਲ ਦਿੱਤੀ ਸੀ, ਜਿੰਨਾ ਅਸੀਂ ਸੋਚਿਆ ਸੀ ਉਸ ਤੋਂ ਕਈ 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 ਗੁਣਾ ਵੱਧ ਸੰਗਤ ਅੱਜ ਇੱਥੇ ਪਹੁੰਚੀ ਹੈ ਔਰ ਇਸ ਸੜਕ ਦੀ ਸਫਾਈ ਹੋ ਰਹੀ ਹੈ, ਧੁਲਾਈ ਹੋ ਰਹੀ ਹੈ ਔਰ ਬਾਕੀ ਸਾਰੀਆਂ ਤਿਆਰੀਆਂ ਮੁਕੰਮਲ ਹੈ। ਸਾਨੂੰ ਪੂਰੀ ਉਮੀਦ ਹੈ ਕਿ ਆਲ ਓਵਰ ਦੀ ਕੰਟਰੀ ਤੋਂ, ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਲਈ ਪਹੁੰਚ ਰਹੀਆਂ।
ਸਾਰੀ ਸੰਗਤਾਂ ਨੂੰ ਜਿਹੜੀ ਦੇਸ਼ਾਂ ਵਿਦੇਸ਼ਾਂ ਤੋਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਆਰ ਵਿੱਚ ਉਹਨਾਂ ਦੇ ਸ਼ਹੀਦੀ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਕ ਦੇ ਇਲਾਕੇ ਵਿੱਚ ਵੱਡੀ ਗਿਣਤੀ ਵਿੱਚ, ਮੈਂ ਸਮਝਦਾ ਅੱਜ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੁਰਾਡੇ ਤੋਂ ਇੱਥੇ ਪਹੁੰਚੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇਈ, ਚੌਵੀ, ਪੱਚੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਲਾਲ ਕਿਲੇ ਦੇ ਮੈਦਾਨ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਚਾਲੇ ਪਾਣੇ ਨੇ। ਸੋ ਉਸੇ ਨੂੰ ਮੁੱਖ ਰੱਖਦੇ ਹੋਏ ਸਾਰੀ ਸੰਗਤਾਂ ਅੱਜ ਦੇਸ਼ਾਂ ਵਿਦੇਸ਼ਾਂ ਦੀਆਂ ਸੜਕਾਂ ਦੀਆਂ ਸਾਫ਼ ਸਫਾਈ ਧੁਲਾਈ ਕਰ ਰਹੀਆਂ ਨੇ, ਤਾਂ ਕਿ ਜਦ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਚਾਲੇ ਪਾਣਗੇ, ਸ਼ਹੀਦ ਸਿੰਘ ਚਾਲੇ ਪਾਣਗੇ, ਇਹ ਸਾਰਾ ਰਾਹ ਸਾਫ਼ ਹੋਣਾ ਚਾਹੀਦਾ ਹੈ। ਸੋ ਸਾਰੀ ਸੰਗਤਾਂ ਨੂੰ ਵਧਾਈਆਂ, ਔਰ ਜਿਹੜੇ ਵੀ ਹੈ ਜਿੱਥੇ ਵੀ ਮੈਸੇਜ ਜਾਏ, ਸੰਗਤਾਂ ਨੂੰ ਬੇਨਤੀ ਭਾਈ ਸਾਰੇ ਕੰਮ ਕਾਜ ਛੱਡ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਹੈ, ਇਹ ਜ਼ਿੰਦਗੀ ਸਾਡੇ ਦੁਬਾਰਾ ਨਹੀਂ ਆਣੀ। ਸਾਰੇ ਕੰਮ ਕਾਜ ਛੱਡ ਕੇ ਆਪਣੇ ਪਰਿਵਾਰ ਵੀ ਮੈਂ ਕਹਿੰਦਾ ਕੋਈ ਪਰਵਾਹ ਨਹੀਂ ਕਰਨੀ, ਸਭ ਨੂੰ ਲੈ ਕੇ ਕੋਈ ਆਏ ਨਾ ਆਏ, ਆਪ ਜੀ ਇੱਥੇ ਪਹੁੰਚੋ, ਗੁਰੂ ਤੇਗ ਬਹਾਦਰ ਸਾਹਿਬ ਦੀ ਖੁਸ਼ੀਆਂ ਲਓ, ਆ ਕੇ ਨਜ਼ਾਰਾ ਵੇਖੋ। ਸੀਸਗੰਜ ਸਾਹਿਬ ਦੇਖੋ ਕਿੰਨਾ ਵੱਡਾ ਇਕੱਠ ਹੈ, ਲਾਲ ਕਿਲੇ ਦੇਖੋ ਮਹਾਰਾਜ ਕੀ ਜਾਲੋ ਜਲਾਲ ਹੈ। ਆਪ ਜੀ ਨੇ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਜਿਹੜਾ ਇੱਥੋਂ ਦੀ ਸੀਸ ਲੈ ਕੇ ਭਾਈ ਜੇਤਾ ਜੀ ਗਏ, ਆਪ ਜੀ ਦੀ ਧਰਮ ਪਤਨੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਧਰਮ ਪਤਨੀ, ਜਿਨ੍ਹਾਂ ਨੇ ਕਿਹਾ ਸੀਗਾ ਕਿ ਵੀ ਮੁਸਕਰਾਉਂਦੇ ਹੋਏ ਵਾਪਸ ਆਇਓ ਜੇ, ਵਾਅਦਾ ਕਰਕੇ ਗਏ ਸੀਗੇ। ਤੇ ਧਿਆਨ ਦਿਓ ਜੇ, ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ੀਸ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ, ਜਦ ਕਿ ਹਾਲੇ ਗੋਬਿੰਦ ਰਾਏ ਨੇ, ਉਹਨਾਂ ਦੇ ਕੋਲ ਭਾਈ ਜੇਤਾ ਜੀ ਜਾ ਕੇ ਲੈ ਕੇ ਥਾਲ ਦੇ ਵਿੱਚ ਆਪ ਜੀ ਨੇ ਅਰਪਣ ਕੀਤਾ ਉਹਨਾਂ ਨੂੰ, ਤੇ ਚਿਹਰਾ ਮੁਸਕਰਾਉਂਦਾ ਹੋਇਆ ਸੀਗਾ, ਚਿਹਰਾ ਮੁਸਕਰਾਉਂਦਾ, ਭਾਵੇਂ ਸ਼ਹਾਦਤ ਹੋਈ ਏ, ਪਰ ਸ਼ਹਾਦਤ ਦੇ ਸਮੇਂ ਵੀ ਚਿਹਰਾ ਮੁਸਕਰਾ ਰਿਹਾ ਹੈ। ਕਹਿੰਦੇ ਤੇਗ ਬਹਾਦਰ ਜੀ ਦੇ ਵਾਂਗ ਹਿੰਦ ਤੇ, ਤੇਗ ਬਹਾਦਰ ਜੀ ਦੇ ਵਾਂਗ ਹਿੰਦ ਦੇ ਚਾਦਰ ਅਣਖ ਦੀ ਹੋਰ ਕਿਸਨੇ ਤਾਣਨੀ ਏ, ਚਾਦਰ ਅਣਖ ਦੀ ਹੋਰ ਕਿਸਨੇ ਤਾਣਨੀ ਏ। ਸਤਿਗੁਰ ਦੀ ਸ਼ਹਾਦਤ ਵੇਖ ਸੰਗਤੇ, ਸਤਿਗੁਰੂ ਦੀ ਸ਼ਹਾਦਤ ਵੇਖ ਸੰਗਤੇ, ਕੋਲ ਖਲੋਤੀ ਸੰਗਤ ਦਾ ਸੀਨਾ ਹੋਇਆ ਛਾਨਣੀ ਛਾਨਣੀ ਏ, ਕੋਲ ਖਲੋਤੀ ਸੰਗਤ ਦਾ ਸੀਨਾ ਹੋਇਆ ਛਾਨਣੀ ਛਾਨਣੀ ਏ। ਕਹਿੰਦੇ ਇਹ ਕਰਨੀ ਵਾਲਿਆਂ ਦੀ ਮਿਹਰਬਾਨੀ ਹੈ, ਇਹ ਕਰਨੀ ਵਾਲਿਆਂ ਦੀ ਮਿਹਰਬਾਨੀ ਏ ਕਿ ਪਰਲੋਕ ਤੱਕ ਹੋਈ ਚਾਨਣੀ ਚਾਨਣੀ ਏ, ਕਿ ਪਰਲੋਕ ਤੱਕ ਹੋਈ ਚਾਨਣੀ ਚਾਨਣੀ ਏ। ਇਹ ਚਾਨਣ, ਇਹ ਚਾਨਣ ਉਹਦਾ ਸਾਰੇ ਜਹਾਨ ਅੰਦਰ, ਇਹ ਚਾਨਣ ਉਹਦਾ ਸਾਰੇ ਜਹਾਨ ਅੰਦਰ, ਉਹ ਜਿਹਦੀ ਚਾਂਦਨੀ ਚੌਕ ਅੰਦਰ ਚਮਕਦੀ ਚਾਂਦਨੀ ਏ, ਜਿਹਦੀ ਚਾਂਦਨੀ ਚੌਕ ਅੰਦਰ ਚਮਕਦੀ ਚਾਂਦਨੀ ਏ। ਭਾਰਤ ਮਾਂ ਦੀ ਹਿੱਕ ਨਾ ਦਾਗ ਲੱਗੇ, ਭਾਰਤ ਮਾਂ ਦੀ ਹਿੱਕ ਨਾ ਦਾਗ ਲੱਗੇ, ਆਪਣੀ ਖਲ ਦੀ ਚਾਦਰ ਤਾਣ ਰੱਖਿਆ, ਆਪਣੀ ਖਲ ਦੀ ਚਾਦਰ ਤਾਣ ਰੱਖਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣਾ ਸ਼ੀਸ਼ ਦੇ ਕੇ ਹਿੰਦੂ ਰੱਖਿਆ, ਹਿੰਦੁਸਤਾਨ ਰੱਖਿਆ, ਹਿੰਦੂ ਰੱਖਿਆ, ਹਿੰਦੁਸਤਾਨ ਰੱਖਿਆ। ਮਨਾ ਤਾਂ ਸੰਗਤ ਜੀ ਬਹੁਤ ਦੁਨੀਆ ਰਹੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ, ਪਰ ਕਹਿੰਦੇ ਦਰਸ ਤੇਰੇ ਕੀ ਪਿਆਸ ਮਨ ਲਾਗੀ। ਜਿਨ੍ਹਾਂ ਦੇ ਮਨ ਦੇ ਵਿੱਚ ਪਿਆਸ ਜਾਗ ਨਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਦਾਰਿਆਂ ਦੀ, ਉਹਨਾਂ ਦੀ ਸੇਵਾ ਸਾ ਸੇਵਾ ਕੀਤੀ ਸਫਲ ਹੈ। ਜਿੱਤ ਸਤਿਗੁਰੂ ਕਾ ਮਨ ਮੰਨੇ, ਸਤਿਗੁਰ ਦਾ ਮਨ ਮੰਨ ਜਾਵੇ, ਸੇਵਾ ਕੀਤੀ ਸਫਲੀ ਹੋ ਜਾਵੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਦੇ ਨਿਮਾਣਿਆਂ ਨੂੰ ਆਪਣੇ ਚਰਨਾਂ ਥਾਂ ਦੇ ਦੇਣ ਭੋਰਾ ਮਾਤਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਹੋਈਆਂ ਬੇਅੰਤ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ।